ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਵੇਰ ਦਾ ਮਾਰਨਿੰਗ ਟਾਈਮ ਹੈ ਜੀ ਪੰਜ ਵਜੇ ਦਾ, ਤੇ ਆਪਾਂ ਨੇ ਇਸ਼ਨਾਨ ਕਰ ਲਿਆ। ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ। ਤੇ ਹੁਣ ਮਤਲਬ ਕਿ ਵੀ ਇੱਥੇ ਕੋਈ ਕਿਸੇ ਦਾ ਵੀ ਕੋਈ ਟਾਈਮ ਤਾਂ ਹੈ ਨਹੀਂ ਪੱਕਾ ਵੀ ਉੱਠਣ ਦਾ, ਪੈਣ ਦਾ, ਹਨਾ। ਇਹ ਕੰਮ ਦੀਆਂ ਡਿਊਟੀਆਂ ਹੁੰਦੀਆਂ ਨੇ ਜੀ, ਤੇ ਜਿਵੇਂ ਜਿਵੇਂ ਜਿਹਦੀ ਡਿਊਟੀ ਹੁੰਦੀ ਹੈ ਸਾਰੇ ਉਵੇਂ ਉਵੇਂ ਚੱਲੀ ਜਾਂਦੇ ਨੇ। ਚਲੋ ਮਹਾਰਾਜ ਸਭ ਤੇ ਕਿਰਪਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ ਜੀ, ਸਭ ਤੋਂ ਵੱਡੀ ਤੰਦਰੁਸਤੀ ਹੁੰਦੀ ਹੈ। ਬਾਹਰ ਮੌਸਮ ਕੱਲ੍ਹ ਦਾ ਖਰਾਬ ਹੋ ਰਿਹਾ ਸੀ ਜੀ, ਦੇਖਣਾ ਪੈਣਾ ਵੀ ਠੀਕ ਹੈ ਕਿ ਖਰਾਬ ਹੈ। ਬਾਹਰ ਨਿਕਲਣਾ ਹਲੇ, ਬਾਹਰ ਨਹੀਂ ਨਿਕਲੇ। ਤੇ ਬਾਕੀ ਜੇ ਆਪਾਂ ਨੂੰ ਵਧੀਆ ਇੱਥੇ ਸੰਗ ਮਿਲ ਜਵੇ ਜੀ, ਹਨਾ, ਤੇ ਫਿਰ ਜ਼ਿਆਦਾ ਵਧੀਆ ਲੱਗਦਾ। ਜਿਵੇਂ ਜਿਹੜਾ ਇੱਥੇ ਮੈਨੂੰ ਸੰਗ ਮਿਲਿਆ ਉਹ ਬਹੁਤ ਵਧੀਆ, ਗੁਰਦੁਆਰੇ ਜਾਣ ਵਾਲਾ, ਅੰਮ੍ਰਿਤ ਵੇਲੇ ਨੂੰ ਸੰਭਾਲਣ ਵਾਲਾ। ਤੇ ਹੁਣ ਦੇਖਦੇ ਆ ਜੀ, ਤੁਰ ਕੇ ਜਾਂਦੇ ਆ ਜਾਂ ਗੱਡੀ 'ਚ ਜਾਂਦੇ ਆ, ਇਹ ਤਾਂ ਨਹੀਂ ਹਲੇ ਮੈਨੂੰ ਪਤਾ ਹੈਗਾ। ਬਾਹਰ ਨਿਕਲ ਕੇ ਦੇਖਦੇ ਆ। ਤੇ ਜਿਵੇਂ ਨਾਲ ਵਾਲੇ ਭੈਣ ਨੇ, ਨਾਲ ਵਾਲੇ ਘਰ ਵਾਲੇ, ਉਹ ਵੀ ਜਾਂਦੇ ਨੇ, ਬੈਲ ਮਾਰ ਲਈਦੀ ਇੱਕ ਦੂਜੇ ਨੂੰ ਜਾਣ ਲੱਗੇ। ਤੇ ਸਵੇਰੇ ਸਵੇਰੇ ਜੀ ਇੱਧਰ ਠੰਡ ਹੁੰਦੀ ਹੈ, ਤਾਂ ਕਰਕੇ ਸ਼ਾਲ ਲੈ ਕੇ ਜਾਂਦੀ ਹੁੰਦੀ ਹਾਂ ਸਵੇਰੇ ਸਵੇਰੇ ਗੁਰਦੁਆਰੇ। ਕੋਟੀ 'ਚ ਥੋੜੀ ਜਿਹੀ ਘਬਰਾਹਟ ਜਿਹੀ ਲੱਗਦੀ ਹੈ ਕੋਟੀ ਪਾਉਣ ਨਾਲ, ਫਿਰ ਸ਼ਾਲ ਹੀ ਵਧੀਆ ਲੱਗਦਾ ਲੈਣਾ। ਇਹ ਜਿਵੇਂ ਜੀ ਮੈਂ ਆਪਣਾ ਕੰਘਾ ਵਗੈਰਾ, ਬਰੱਸ਼, ਇਹ ਸ਼ੈਂਪੂ ਵਗੈਰਾ ਸਾਰਾ ਕੁਝ ਇੱਥੇ ਹੀ ਰੱਖਿਆ ਹੋਇਆ ਹੈ। ਇੱਥੇ ਹੀ ਕੰਘਾ ਕਰ ਲਈਦਾ, ਕਮਰੇ 'ਚ ਵਾਲ ਜੇ ਨਹੀਂ ਖਿੰਡਦੇ ਹੈਗੇ। ਹੁਣ ਆਪਾਂ ਜੀ ਤਿਆਰ ਆ ਤੇ ਹੁਣ ਆਪਾਂ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ। ਚਲੋ ਚੱਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ।
ਤੇ ਬਾਹਰ ਹਨੇਰਾ ਹੈਗਾ ਹਲੇ ਤੇ ਬਾਹਰ ਮੌਸਮ ਵੀ ਖਰਾਬ ਹੋ ਰਿਹਾ। ਬਾਹਰ ਦਾ ਬਾਹਰ ਜਾ ਕੇ ਦੇਖਦੇ ਹਾਂ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ, ਬਾਹਰ ਬਾਰਿਸ਼ ਹੋ ਰਹੀ ਹੈ, ਮੌਸਮ ਖਰਾਬ ਹੈ ਤੇ ਜਿਹੜੇ ਨਾਲ ਵਾਲੇ ਭੈਣ ਨੇ ਉਹ ਗੱਡੀ ਲੈ ਕੇ ਆ ਰਹੇ ਨੇ। ਫਿਰ ਅੱਜ ਤੁਰ ਕੇ ਨਹੀਂ ਜਾਂਦੇ ਗੁਰਦੁਆਰਾ ਸਾਹਿਬ, ਗੱਡੀ 'ਚ ਜਾਵਾਂਗੇ। ਅੱਗੇ ਤੁਰ ਕੇ ਚਲੇ ਜਾਈਦਾ ਜੀ। ਤੇ ਜਿਵੇਂ ਮੌਸਮ ਖਰਾਬ ਹੈ, ਬਾਰਿਸ਼ ਹੋ ਰਹੀ ਹੈ, ਫਿਰ ਤਾਂ ਤੁਰ ਕੇ ਜਾਣਾ ਔਖਾ ਹੈ ਜੀ। ਹਾਂਜੀ, ਨਾਲ ਵਾਲੇ ਭੈਣ ਆ ਗਏ ਗੱਡੀ ਲੈ ਕੇ, ਹੁਣ ਆਪਾਂ ਚੱਲਦੇ ਹਾਂ। ਇੱਥੇ ਜਦੋਂ ਕੋਈ ਵੀ ਗੱਡੀ ਲੈ ਕੇ ਆਉਂਦਾ ਤੇ ਉਹਦਾ ਹਾਰਨ ਨਹੀਂ ਮਾਰਨਾ ਹੁੰਦਾ, ਫੋਨ ਕਾਲ ਹੀ ਕਰ ਲਈਦੀ ਹੈ ਇੱਕ ਦੂਜੇ ਨੂੰ। ਠੀਕ ਹੈ ਜੀ। ਵਾਹਿਗੁਰੂ ਜੀ, ਆਪਾਂ ਚੱਲੇ ਹਾਂ ਅੰਗਦ ਦਰਬਾਰ ਮਹਾਰਾਜ ਦੇ ਦਰਸ਼ਨ ਕਰਨ। ਖੁਦ ਵੀ ਕਰਾਂਗੇ, ਤੁਹਾਨੂੰ ਵੀ ਕਰਵਾਵਾਂਗੇ। ਤੇ ਮੌਸਮ ਖਰਾਬ ਹੋ ਰਿਹਾ, ਤੁਹਾਨੂੰ ਦੱਸਿਆ ਵੀ ਭੈਣ ਗੱਡੀ ਲੈ ਕੇ ਆਏ ਨੇ ਤੇ ਗੱਡੀ 'ਚ ਚੱਲੇ ਹਾਂ, ਨਹੀਂ ਤੁਰ ਕੇ ਚਲੇ ਜਾਈਦਾ। ਇੱਥੋਂ ਦਰਬਾਰ ਸਾਹਿਬ ਨੇੜੇ ਹੀ ਨੇ। ਆਪਾਂ ਦਰਬਾਰ ਸਾਹਿਬ ਪਹੁੰਚ ਗਏ ਜੀ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ ਦੀਦਾਰੇ। ਆਪਾਂ ਚੱਲੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ ਤੇ ਹੁਣ ਨਤਮਸਤਕ ਹੁੰਦੇ ਹਾਂ ਜੀ।
ਮੈਂ ਹੁਕਮ ਫਰਮਾਈਐ, ਹਉ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ। ਸ਼ਲੋਕ ਮਹਲਾ ਤੀਜਾ। ਪੂਰਬ ਲਿਖਿਆ ਕਮਾਵਣਾ ਜੇ ਕਰਤੈ, ਆਪ ਲਿਖਿਆ ਸੋ ਮੋਹ ਠਗੋਲੀ ਪਾਈਐ ਵਿਸਰਿਆ। ਗੁਣ ਤਾਸ ਮਤ ਜਾਣੋ ਜਗ ਜੀਵਦਾ ਦੂਜੈ ਭਾਏ ਮਇਆਸ, ਜਿਨੀ ਗੁਰਮੁਖ ਨਾਮ ਨਾ ਚੇਤਿਓ।
ਇਹ ਦਿਨ ਚੜ੍ਹ ਗਿਆ ਜੀ, ਆਪਾਂ ਗੁਰਦੁਆਰੇ ਤੋਂ ਵਾਪਸ ਘਰ ਜਾ ਰਹੇ ਹਾਂ ਤੇ ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ। ਬਹੁਤ ਜ਼ਿਆਦਾ ਬੱਦਲ ਹੈ ਜੀ, ਕੱਲ੍ਹ ਦੀ ਬਾਰਿਸ਼ ਹੋ ਰਹੀ ਹੈ। ਤੇ ਹੁਣ ਆਪਾਂ ਬੈਠਦੇ ਹਾਂ ਗੱਡੀ 'ਚ, ਚੱਲਦੇ ਹਾਂ ਘਰ। ਬਾਕੀ ਬਲੌਗ ਫਿਰ ਘਰ ਜਾ ਕੇ ਬਣਾਵਾਂਗੇ, ਚਾਹ ਚੂ ਬਣਾਵਾਂਗੇ, ਪੀਵਾਂਗੇ। ਅੱਗੇ ਤਾਂ ਚਾਹ ਬਣਾ ਕੇ ਪਿਛਲੇ ਵਿਹੜੇ 'ਚ ਬੈਠ ਕੇ ਪੀਂਦੀ ਹੁੰਦੀ ਆ, ਅੱਜ ਤਾਂ ਫਿਰ ਨਹੀਂ ਬਾਹਰ ਬੈਠਿਆ ਜਾਣਾ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ।
ਹਾਂਜੀ, ਹੁਣ ਆਪਾਂ ਘਰ ਆ ਗਏ ਤੇ ਹੁਣ ਆਪਾਂ ਬਣਾਵਾਂਗੇ ਚਾਹ। ਚਾਹ ਲਈ ਜੀ ਇਹ ਮੈਂ ਫਰਾਈ ਪੈਨ ਲਿਆ, ਕਿੰਨਾ ਕਿਊਟ ਜਿਹਾ ਫਰਾਈ ਪੈਨ ਹੈ, ਛੋਟਾ ਜਿਹਾ। ਤੇ ਇਹਦੇ ਵਿੱਚ ਪਹਿਲਾਂ ਮੈਂ ਅੱਧਾ ਕੱਪ ਪਾਣੀ ਦਾ ਪਾਉਂਗੀ, ਅੱਧਾ ਕੱਪ ਦੁੱਧ ਦਾ ਪਾਵਾਂਗੇ ਫਿਰ। ਇਹ ਦੁੱਧ ਹੈ ਜੀ। ਤੇ ਇਹ ਕੱਪਾਂ ਨੇ ਅੱਧਾ ਕੱਪ ਲੈ ਲਿਆ ਪਾਣੀ ਦਾ। ਤੇ ਇੱਥੇ ਜਿਹੜਾ ਗੈਸ ਹੈ, ਇਹਨੂੰ ਲਾਈਟਰ ਦੀ ਲੋੜ ਨਹੀਂ ਪੈਂਦੀ, ਇਹਦੇ ਵਿੱਚ ਹੀ ਲੱਗੇ ਹੋਏ ਨੇ ਲਾਈਟਰ। ਇਹ ਦੇਖੋ, ਉਹ ਚੱਲ ਗਿਆ ਗੈਸ, ਇਸ ਤਰ੍ਹਾਂ ਚੱਲ ਜਾਂਦੇ ਨੇ। ਇਹ ਹੁਣ ਪਾਣੀ ਗਰਮ ਹੋ ਜੇ, ਫਿਰ ਇਹਦੇ ਵਿੱਚ ਆਪਾਂ ਇਲਾਇਚੀ ਪੱਤੀ, ਜੇ ਹੋਰ ਸੌਂਫ, ਜਵੈਣ ਵਗੈਰਾ ਪਾਉਣੀ ਆ, ਉਹ ਵੀ ਪਾ ਸਕਦੇ ਆ, ਉਹ ਆਪਣਾ ਮਰਜ਼ੀ ਹੈ। ਤੇ ਦੁੱਧ ਦੀ ਬੋਟਲ ਹੈ ਜੀ। ਇਹ ਜਿਹੜਾ ਦੁੱਧ ਹੈ, ਇਹ ਸਾਢੇ ਤਿੰਨ ਕਿਲੋ ਦੀ ਆਉਂਦੀ ਹੈ ਇਹ ਪੀਪੀ ਜੀ, ਤੇ ਸਾਢੇ ਤਿੰਨ ਡਾਲਰ ਦੀ ਆਉਂਦੀ ਹੈ। ਇੱਥੇ ਦੁੱਧ ਦਾ ਰੇਟ ਤਾਂ ਸਹੀ ਹੈ ਜੀ, ਆਪਣੇ ਵੀ ਇੰਨਾ ਹੀ ਪੈ ਜਾਂਦਾ, ਪਰ ਜਾਣੀ ਦੁੱਧ ਦਾ ਟੇਸਟ ਵੀ ਵਧੀਆ ਹੁੰਦਾ। ਮੈਂ ਇਹਨੂੰ ਖੋਲਾਂ ਤੇ ਆਪਾਂ ਅੱਧਾ ਕੱਪ ਪਾ ਲਾਂਗੇ ਦੁੱਧ ਦਾ। ਦੁੱਧ ਐਨ ਸੋਹਣਾ ਹੁੰਦਾ, ਵਧੀਆ। ਅੱਧਾ ਕੱਪ ਪਾ ਲਿਆ ਪਾਣੀ ਦਾ, ਇੱਕ ਕੱਪ ਬਣਾਉਂਗੀ ਚਾਹ ਦਾ। ਗੁੰਨੂ ਸੁੱਤੀ ਪਈ ਹੈ, ਜਦੋਂ ਉੱਠੂਗੀ ਉਹ ਫੇਰ ਬਣਾਵਾਂਗੇ। ਤੇ ਆਪਣਾ ਪਾਣੀ ਹੋ ਗਿਆ ਗਰਮ, ਇਹਦੇ ਵਿੱਚ ਮੈਂ ਕੈਮਰਾ ਜੀ ਉਹ ਭੁੱਲ ਗਏ ਅਸੀਂ ਲਿਆਉਣੀ ਸਟਿੱਕ ਜੀ, ਯਾਦ ਤਾਂ ਰੱਖੀ ਸੀ, ਪਤਾ ਨਹੀਂ ਜਦ ਇੱਥੋਂ ਪੈਕਿੰਗ ਖੋਲੀ ਹੈ ਸਮਾਨ ਚੋਂ ਨਿਕਲੀ ਨਹੀਂ ਹੈਗੀ। ਲੱਗਦਾ ਤਾਂ ਸੀ ਵੀ ਪਾਈ ਹੈ।
ਬਸ ਆਪਣੀ ਚਾਹ ਬਣਨ ਵਾਲੀ ਹੈ ਜੀ, ਤੇ ਆਪਾਂ ਇਹ ਨਮਕੀਨ ਲੈ ਲਿਆ ਕੁਛ ਚਾਹ ਨਾਲ ਖਾਣ ਵਾਸਤੇ ਸਵੇਰੇ ਸਵੇਰੇ। ਆਪਣੀ ਚਾਹ ਬਣਦੀ ਹੈ ਜੀ ਇੰਨੇ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣੀ ਆ। ਇਹ ਦੇਖੋ, ਬਾਹਰ ਬਾਰਿਸ਼ ਹੋ ਰਹੀ ਹੈ ਤੇ ਇਹ ਦੇਖੋ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਇਹ ਬਾਹਰ ਦਾ ਮੌਸਮ ਹੈ। ਤੇ ਬਹੁਤ ਬੱਦਲ ਵੀ ਹੈ, ਬਾਰਿਸ਼ ਲਗਾਤਾਰ ਹੀ ਚੱਲ ਰਹੀ ਹੈ।